ਅੱਜ ਪ੍ਰਧਾਨ ਜੀ, ਡਰੋਲੀ ਭਾਈ ਕੀ ਮਕਸਦ ਤੇ ਇਕੱਠੇ ਹੋਏ ਆਪਾਂ?
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਮੋਗਾ ਬਲਾਕ 2 ਦੇ ਪਿੰਡ ਡਰੋਲੀ ਭਾਈ ਦੇ ਵਿੱਚ ਇਕੱਠੇ ਹੋਣ ਦਾ ਮਕਸਦ ਇਹ ਆ ਕਿ ਜਿਹੜੀ ਭਗਵੰਤ ਮਾਨ ਦੀ ਸਰਕਾਰ, ਤੁਸੀਂ ਸਾਹਮਣੇ ਬੋਰਡ ਦੇਖ ਸਕਦੇ ਹੋ, ਇੱਕ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਇੱਥੇ ਮੈਡਮ ਅਮਨਦੀਪ ਅਰੋੜਾ ਐਮਐਲਏ ਮੋਗਾ ਨੇ ਆਉਣਾ ਸੀਗਾ, ਪਰ ਇਹਨਾਂ ਨੂੰ ਪਤਾ ਹੈ ਕਿ ਅਸੀਂ ਕ੍ਰਾਂਤੀ ਕਿਹੜੀ ਲਿਆ ਰਹੇ ਹਾਂ। ਕਿਸੇ ਜਗ੍ਹਾ ਤੇ ਇਹ ਬਾਥਰੂਮਾਂ ਦੇ ਉਦਘਾਟਨ ਕਰਦੇ ਆ, ਕਿਸੇ ਜਗ੍ਹਾ ਤੇ ਪੁਰਾਣੀਆਂ ਬਣੀਆਂ ਹੋਈਆਂ ਬਿਲਡਿੰਗਾਂ ਦੇ ਉਦਘਾਟਨ ਕਰਦੇ ਆ, ਪਰ ਅਸਲੀ ਸਿੱਖਿਆ ਕ੍ਰਾਂਤੀ ਬਾਥਰੂਮਾਂ ਦੇ ਉਦਘਾਟਨ ਕਰਕੇ ਨਹੀਂ ਆਉਣੀ। ਇੱਕ ਪਾਸੇ ਕਹਿੰਦੇ ਆ ਵੀ ਅਸੀਂ ਸਿੱਖਿਆ ਬਹੁਤ ਉੱਚੀ ਲੈ ਗਏ ਆ, ਦੂਜੇ ਪਾਸੇ ਕਹਿੰਦੇ ਅਸੀਂ ਨਸ਼ੇ ਬੰਦ ਕਰਤੇ ਆ, ਤੇ ਤੀਜੇ ਪਾਸੇ ਉਹ ਕਿਸਾਨ ਮਜ਼ਦੂਰ ਜਿਹੜਾ ਕਿਰਤੀ ਵਰਗ ਆ, ਜਿਨ੍ਹਾਂ ਦੇ ਉੱਤੇ ਡਾਂਗਾਂ ਵਰ੍ਹਾ ਕੇ ਕੀ ਸਾਬਤ ਕਰਨਾ ਚਾਹੁੰਦੀ ਹੈ ਮਾਨ ਸਰਕਾਰ। ਇਸ ਕਰਕੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪਿੰਡ ਡਰੋਲੀ ਭਾਈ ਦੇ ਵਿੱਚ ਇਹਨਾਂ ਤੋਂ ਸਵਾਲ ਪੁੱਛੇ ਜਾਣੇ ਸੀ, ਪਰ ਉਹਨਾਂ ਸਵਾਲਾਂ ਤੋਂ ਡਰਦੀ ਹੋਈ ਮੈਡਮ ਅਮਨਦੀਪ ਅਰੋੜਾ ਅੱਜ ਇਸ ਡਰੋਲੀ ਭਾਈ ਦੇ ਵਿੱਚ ਨਹੀਂ ਪਹੁੰਚੀ ਤੇ ਉਹਨਾਂ ਨੇ ਮਾਰਕੀਟ ਕਮੇਟੀ ਦੇ ਚੇਅਰਮੈਨ ਸੁਖਜਿੰਦਰ ਸਿੰਘ ਰੋਡੇ ਦੀ ਡਿਊਟੀ ਲਾਤੀ ਵੀ ਤੁਸੀਂ ਇੱਥੇ ਜਾ ਕੇ ਜਿਹੜੀ ਸਿੱਖਿਆ ਕ੍ਰਾਂਤੀ ਲਿਆ ਦਿਓ। ਇਸ ਕਰਕੇ ਮਾਨ ਸਰਕਾਰ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਵਾਕਈ ਤੁਹਾਡੀ ਸਰਕਾਰ ਵੱਖਰੀ ਆ, ਕਿਉਂਕਿ ਤੁਹਾਡੇ ਤੋਂ ਪਹਿਲਾਂ ਇਹੋ ਜਿਹਾ ਸਭ ਕੁਝ ਕਿਸੇ ਸਰਕਾਰ ਨੇ ਨਹੀਂ ਕੀਤਾ। ਕੋਈ ਇਹੋ ਜਿਹੀ ਸਰਕਾਰ ਨਹੀਂ ਸੀ ਜਿਹਨੇ ਟਰਾਲੀਆਂ ਚੋਰੀ ਕੀਤੀਆਂ ਹੋਣ, ਕੋਈ ਇਹੋ ਜਿਹੀ ਸਰਕਾਰ ਨਹੀਂ ਜਿਹਨੇ ਐਲਈਡੀ ਏਸੀ ਚੋਰੀ ਕੀਤੇ ਹੋਣ, ਕੋਈ ਇਹੋ ਜਿਹੀ ਸਰਕਾਰ ਨਹੀਂ ਸੀ ਜਿਨ੍ਹਾਂ ਨੇ ਅਧਿਆਪਕਾਂ ਨੂੰ ਸੜਕਾਂ ਤੇ ਕੁੱਟ-ਕੁੱਟ ਕੇ ਲੰਮੇ ਪਾ ਕੇ, ਤੇ ਤੁਸੀਂ ਵੀਡੀਓ ਵੇਖੀਆਂ ਹੋਣਗੀਆਂ, ਅਧਿਆਪਕਾਂ ਦੀ ਹਿੱਕ ਦੇ ਉੱਤੇ ਗੋਡੇ ਰੱਖ ਕੇ ਪੁਲਿਸ ਪ੍ਰਸ਼ਾਸਨ ਬੈਠਾ ਏ। ਇਹ ਬਦਲਾਅ ਇਸ ਤਰ੍ਹਾਂ ਨਹੀਂ ਆਉਣਾ ਏ। ਤੁਸੀਂ ਕਿਸਾਨਾਂ ਮਜ਼ਦੂਰਾਂ ਨੂੰ ਕੁੱਟ ਕੇ, ਦਬਾ ਕੇ ਜਾਂ ਬਾਥਰੂਮਾਂ ਦੇ ਜਾਂ ਇੱਥੇ ਕਿਸੇ ਪੁਰਾਣੀਆਂ ਬਿਲਡਿੰਗਾਂ ਬਣੀਆਂ ਦੇ ਉੱਤੇ ਰੰਗ ਰੋਗਨ ਕਰਕੇ ਤੁਸੀਂ ਸਿੱਖਿਆ ਕ੍ਰਾਂਤੀ ਲਿਆਉਣ ਦੀ ਗੱਲ ਕਰਦੇ ਆ। ਜਿਹੜੇ ਪਿੰਡ ਡਰੋਲੀ ਭਾਈ ਦੇ ਸਕੂਲ ਦੇ ਵਿੱਚ ਅੱਜ ਆਪਾਂ ਖੜੇ ਆ, ਇੱਥੇ 45 ਅਧਿਆਪਕਾਂ ਦੀ ਲੋੜ ਆ, ਪਰ ਮੌਕੇ ਤੇ ਸਿਰਫ 17 ਅਧਿਆਪਕ ਆ। ਜਿਹੜੀ ਸਿੱਖਿਆ ਦੀ ਕ੍ਰਾਂਤੀ ਅਧਿਆਪਕਾਂ ਨਾਲ ਆਉਂਦੀ ਆ, ਨਾ ਕਿ ਰੰਗ ਰੋਗਨ ਕਰਕੇ ਬਿਲਡਿੰਗਾਂ ਦੀ ਉਦਘਾਟਨਾਂ ਨਾਲ ਆਉਂਦੀ ਆ। ਇਸ ਕਰਕੇ ਅਸੀਂ ਸਵਾਲ ਪੁੱਛਾਂਗੇ। ਅੱਜ ਕੋਈ ਵੀ ਨੁਮਾਇੰਦਾ ਇਹਨਾਂ ਦਾ ਬੇਸ਼ੱਕ ਆਇਆ ਏ, ਉਹਨਾਂ ਤੋਂ ਅਸੀਂ ਸਵਾਲ ਪੁੱਛਾਂਗੇ ਕਿ ਚੌਕੇ ਪਿੰਡ ਦੇ ਵਿੱਚ ਇੱਕ ਤੁਸੀਂ ਇਹੋ ਜਿਹੀ ਭ੍ਰਸ਼ਟ ਜਿਹੜੀ ਮੈਨੇਜਮੈਂਟ ਤੁਹਾਡੀ ਬਣਾਈ ਆ ਆਦਰਸ਼ ਸਕੂਲ ਦੇ ਨਾਂ ਤੇ, ਤੁਸੀਂ ਉਹਦੀ ਹਮਾਇਤ ਕਰ ਰਹੇ ਹੋ। 13-13 ਮਹੀਨਿਆਂ ਦੀਆਂ ਬੱਚੀਆਂ ਨੂੰ ਤੁਸੀਂ ਜੇਲ੍ਹਾਂ ਵਿਖਾਤੀਆਂ, 80-80 ਸਾਲ ਦੇ ਬਜ਼ੁਰਗ ਜਿਹੜੀਆਂ ਮਾਤਾਵਾਂ, ਉਹਨਾਂ ਨੂੰ ਤੁਸੀਂ ਜੇਲ੍ਹਾਂ ਵਿਖਾਤੀਆਂ। ਇਸ ਤਰ੍ਹਾਂ ਅਧਿਆਪਕਾਂ ਨੂੰ ਕੁੱਟ ਕੇ ਜਾਂ ਤੁਸੀਂ ਕਿਸਾਨਾਂ ਮਜ਼ਦੂਰਾਂ ਨਾਲ ਜ਼ਬਰ ਕਰਕੇ ਇਸ ਤਰ੍ਹਾਂ ਸਿੱਖਿਆ ਕ੍ਰਾਂਤੀ ਜਾਂ ਇਸ ਤਰ੍ਹਾਂ 2027 ਦੇ ਵਿੱਚ ਤੁਸੀਂ ਭੁੱਲ ਜਾਓ ਕਿ ਤੁਹਾਨੂੰ ਲੋਕ ਮੂੰਹ ਲਾ ਦੇਣਗੇ। ਤੁਹਾਡੀ ਸਰਕਾਰ ਕਿਵੇਂ ਆਈ ਆ? ਇਹ ਉਹ ਵਰਗ ਆ ਜਿਹਨੇ ਇੱਕ ਬਦਲਾਅ ਦਾ ਨਾਅਰਾ ਦਿੱਤਾ। ਇਸ ਬਦਲਾਅ ਦੇ ਵਿੱਚੋਂ, ਇਹਨਾਂ ਧਰਨਿਆਂ ਦੇ ਵਿੱਚੋਂ ਪੈਦਾ ਹੋਣ ਵਾਲੀ ਤੁਹਾਡੀ ਸਰਕਾਰ ਅੱਜ ਇਹ ਗੱਲ ਕਹਿੰਦੀ ਆ ਵੀ ਅਸੀਂ ਕਿਤੇ ਧਰਨਾ ਨਹੀਂ ਲੱਗਣ ਦੇਣਾ, ਅਸੀਂ ਕਿਤੇ ਮੁਜ਼ਾਹਰਾ ਨਹੀਂ ਹੋਣ ਦੇਣਾ। ਪਰ ਜੇ ਸੱਚਮੁੱਚ ਇਹ ਸੱਚੇ ਲੋਕਾਂ ਦੇ ਲੀਡਰ ਆ, ਸਾਡੇ ਰਾਜੇ ਆ, ਅਸੀਂ ਇਹਨਾਂ ਕੋਲੋਂ ਸਵਾਲ ਪੁੱਛਣ ਆਉਂਦੇ ਆ ਤੇ ਸਾਥੋਂ ਭੱਜਦੇ ਕਿਉਂ ਆ? ਅੱਜ ਐਮਐਲਏ ਮੈਡਮ ਅਮਨਦੀਪ ਅਰੋੜਾ ਦੀ ਆਹ ਫੋਟੋ ਲੱਗੀ ਆ, ਉਹਨਾਂ ਨੇ ਇੱਥੇ ਆਉਣਾ ਸੀ, ਕਿਉਂ ਨਹੀਂ ਆਏ? ਪਰ ਅਸੀਂ ਇੱਥੇ ਕੋਈ ਵੀ ਅਧਿਕਾਰੀ ਆ ਜਾਂ ਸੀਆਈਡੀ ਨੋਟ ਕਰਦੀ ਆ।
ਜਿਹੜਾ ਵੀ ਕੋਈ ਅਧਿਕਾਰੀ ਆ, ਸਾਡੇ ਸਵਾਲਾਂ ਦੇ ਜਵਾਬ ਦੇ ਕੇ ਜਾਵੇ, ਅਸੀਂ ਉਹਨਾਂ ਨਾਲ ਗੱਲਬਾਤ ਕਰਨੀ ਆ। ਸਾਰਿਆਂ ਦਾ ਧੰਨਵਾਦ।